ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਅੱਜ ਨਾ ਹਲਕਾ ਜਿਹਾ ਮੌਸਮ ਵਧੀਆ ਹੋਇਆ ਸੀ, ਮੌਸਮ ਵਧੀਆ ਕਾਹਦਾ, ਧੁੱਪ ਗਰਮੀ ਹੋਣ ਲੱਗ ਗਈ ਆ। ਤੇ ਵਰੁਣ ਜੀ ਕਹਿੰਦੇ ਕਿ ਮੰਮਾ ਕੁਛ ਬਣਾਓ। ਮੈਂ ਕਿਹਾ ਵੀ ਮੈਂ ਤੇ ਕੁਛ ਨਹੀਂ ਬਣਾਉਣਾ, ਬਣਾਓ ਬਣਾਈ ਹੁੰਦਾ। ਪਹਿਲੀ ਗੱਲ ਵੇਖੋ ਕਿੱਡੇ ਸੋਹਣੇ ਅੰਬ ਆ, ਆ ਡਿੱਗ ਕੇ ਟੁੱਟ ਗਏ ਸਾਰੇ, ਫਟ ਗਏ ਨਾ ਇਹ ਹੁਣ ਪੱਕਿਆਂ 'ਚ ਤੇ ਨਾ ਕੱਚਿਆਂ 'ਚ। ਮੈਂ ਤਾਂ ਇਸ ਤਰ੍ਹਾਂ ਵੀ ਸ਼ਾਇਦ ਖਾ ਕੇ ਵਧੀਆ ਲੱਗੂਗਾ। ਆਏ ਹਾਏ, ਮੂੰਹ 'ਚ ਪਾਣੀ ਪਹਿਲਾਂ ਹੀ ਆ ਗਿਆ। ਕਿਵੇਂ ਦਾ। ਤੇ ਵਰੁਣ ਜੀ ਕਹਿੰਦੇ ਮੰਮਾ ਕੁਛ ਬਣਾਓ, ਤੇ ਮੈਂ ਕਿਹਾ ਵੀ ਭਾਈ ਮੈਂ ਤੇ ਕੁਛ ਨਹੀਂ ਬਣਾਉਣਾ, ਮੈਂ ਤੇ ਕੁਛ ਨਹੀਂ ਬਣਾਉਣਾ। ਤੇ ਮੰਨੂ ਆਏ ਰੱਬਾ, ਉਧਰੋਂ ਇਹਨੇ ਕਰਨਾ ਸੀ ਮਾਈਕਰੋ 'ਚ ਸਾਰਾ ਕੁਛ, ਤੇ ਮਾਈਕਰੋ 'ਚ ਕਰਨਾ ਸੀ ਤੇ ਉਹ ਲਾਈਟ ਬੰਦ ਹੋ ਗਈ।
ਉਹ ਸੜ ਗਏ।
ਤੇ ਇੱਧਰ ਵੇਖੋ ਰੋਟੀ ਪੀਜ਼ਾ, ਇਸ ਇਹ ਮੇਰੇ ਬੱਚਿਆਂ ਦਾ ਫੇਵਰੇਟ ਆ ਵੀ ਰੋਟੀਆਂ ਤੇ ਬਣੀਆਂ ਹੁੰਦੀਆਂ ਘਰ 'ਚ, ਇਹ ਝੱਟ ਰੋਟੀ ਪੀਜ਼ਾ ਬਣਾ ਲੈਂਦੇ ਆ। ਆਏ ਹਾਏ, ਕਿਆ ਬਾਤ ਆ। ਵੇਖੋ ਤੇ ਖਿਲਾਰਤਾ, ਮੈਂ ਕਿੱਥੇ ਖਿਲਾਰਤਾ, ਲੈ ਲਓ।
ਯਾਰ ਤੁਸੀਂ ਖਿਲਾਰ ਦੋ।
ਮੈਨੂੰ ਕਹਿੰਦਾ ਤੁਸੀਂ ਸਾਰਾ ਖਿਲਾਰਤਾ।
ਕਿੰਨਾ ਬਣ ਗਿਆ?
ਸਾਰਾ ਕੁਛ ਵਰੁਣ ਜੀ ਨੇ ਆਪੇ ਖੱਟਿਆ। ਲੈ, ਕਿਆ ਬਾਤ ਹੈ, ਸਾਰਾ ਚੀਜ਼ ਦੇ ਕਮਾਲ ਆ, ਹੋਰ ਕੀ। ਕਿਉਂ ਪਿਆਜ਼ ਪਿਊਜ਼ ਹੁਣ ਜਿੰਨਾ ਖਲਾਰਾ ਪਾਇਆ ਨਾ, ਖਲਾਰਾ ਵੇਖੋ ਤੁਸੀਂ ਇਹਨਾਂ ਚੀ। ਮੈਂ ਤੇ ਜਵਾਬ ਦੇ ਦਿੱਤਾ ਕਿ ਮੈਂ ਨਹੀਂ ਬਣਾਉਣਾ, ਤੇ ਉਸ ਤੋਂ ਬਾਅਦ ਜਿਹੜਾ ਖਲਾਰਾ ਪਾਇਆ ਇਹਨੇ, ਤੌਬਾ ਤੌਬਾ। ਤੇ ਦੇਸੀ ਘਿਓ ਲਾਉਣਾ ਸੀ, ਉਹ ਲਾਈ ਜਾਂਦਾ ਦੂਸਰਾ। ਮੈਂ ਕਹਿੰਦੀ ਨਹੀਂ, ਇਹਦੇ ਨਾਲੋਂ ਬੰਦਾ ਆਪੇ ਹੀ ਕੰਮ ਕਰ ਲੇ ਤੇ ਚੰਗੀ ਗੱਲ ਆ। ਜਿੰਨਾ ਤੁਸੀਂ ਖਲਾਰਾ ਪਾਉਣਾ ਤੇ ਜਿੰਨਾ ਅਸੀਂ ਸਾਂਭਣ ਤੇ ਬਾਅਦ ਚ ਟਾਈਮ ਲਾਉਣਾ। ਹੂੰ, ਸਵਾਦ ਬੜਾ ਵਧੀਆ। ਤੇ ਬਣਾਓ ਬਣਾਓ ਕੁਛ, ਬਣਾਓ ਕੁਛ ਬਣਾਓ। ਅਜੇ ਕਣੀਆਂ ਦੋ ਨਹੀਂ ਪਈਆਂ ਤੇ ਬਣਾਓ ਕੁਛ, ਬਣਾਓ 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 ਬਣਾਓ। ਕਿਉਂ ਮੈਨੂੰ ਦੋ ਕਣੀਆਂ ਪਈਆਂ ਤੇ ਤੇ ਭੜਾਸ ਵੱਜਣ ਡਈ ਪੂਰਾ, ਕਿਤੇ ਚਮਾਸਾ ਲੱਗ ਗਿਆ। ਮਾੜਾ ਜਿਹਾ- ਮਾੜੀ ਜਿਹੀ ਬਾਰਿਸ਼ ਹੋਈ, ਬਣਾਓ ਕੁਛ, ਬਣਾਓ ਕੁਛ। ਅੱਜ ਦੇ ਦੇ ਕੌਣ ਮੈਨੂੰ ਦੇ ਦੇ, ਇਹਦਾ ਵੀ ਮੈਂ ਬਣਾ ਦਿੰਨੀ ਕੁਛ।
ਬਣਾਵਾਂਗੇ ਫਿਰ। ਸ਼ੁਕਰ ਹੈ ਤੁਸੀਂ ਕਿਚਨ ਚ ਮੈਂ ਤਾਂ ਪਹਿਲੀ ਵਾਰੀ ਪਾਵਾਂਗਾ ਵਿੱਚ।
ਕੀ ਬੋਲਿਆ?
ਹਾਂਜੀ।
ਕੀ ਬੋਲਿਆ?
ਕੁਛ ਨਹੀਂ।
ਮੈਨੂੰ ਕਹਿੰਦਾ ਸ਼ੁਕਰ ਹੈ ਤੁਸੀਂ ਕਿਤੇ ਕਿਚਨ ਚ ਆਏ।
ਮੈਂ ਕਿਹਾ ਗੁਰੂ ਫਿਰ ਜਦੋਂ ਕਿਚਨ ਚ ਆਉਂਦਾ ਤਾਂ ਫਿਰ ਅਲੱਗ ਹੀ ਮੌਜ ਹੁੰਦੀ ਨਾ।
ਉਹ ਗੁਰੂ ਆਇਆ, ਉਹਦੀ ਵੱਖਰੀ ਗੱਲ ਹੈ ਕਿ ਗੁਰੂ ਕਿਚਨ 'ਚ ਆ ਗਿਆ। ਪਰ ਮੈਂ ਕਿਹਾ ਸ਼ਾਇਦ ਮੈਨੂੰ ਕਿਹਾ ਵੀ ਤੂੰ ਆਈ ਨਹੀਂ ਕਿਚਨ 'ਚ ਸਵੇਰੇ। ਭਰਾ ਸਭ ਦੀਆਂ, ਕਿਸੇ ਦੀ ਸਿੰਪਲ ਪਰੌਂਠੀ, ਕਿਸੇ ਦੀ ਮਿੱਸੀ ਰੋਟੀ, ਕਿਸੇ ਦੀ ਮਲਟੀਗ੍ਰੇਨ, ਕਿਸੇ ਦੇ ਸਿੰਪਲ ਫੁਲਕੇ, ਸਾਰਾ ਕੁਛ ਕਰਕੇ ਬਣਾ ਕੇ ਵੱਖ-ਵੱਖ ਸਭ ਦੀਆਂ ਵੱਖਰੀਆਂ ਵੱਖਰੀਆਂ ਸੀ, ਸਾਰਿਆਂ ਦੀਆਂ ਬਣਾ ਕੇ ਤੇ ਫਿਰ ਮੈਂ ਕਿਚਨ 'ਚੋਂ ਗਈ ਆ ਸਾਰਾ ਇੱਧਰ ਕਰਕੇ ਤੇ ਸੰਭਾਲ ਕੇ। ਤੇ ਹੁਣ ਮੈਂ ਨਾ ਕਹਿੰਦਾ ਕੁਛ ਬਣਾਓ। ਇੱਕ ਤੇ ਇਹਨੇ ਵੀ ਪੀਜ਼ਾ ਆਪੇ ਬਣਾ ਲਿਆ ਹਨਾ, ਦੂਸਰਾ ਆਪਾਂ ਨਾ ਇੱਧਰ ਮੇਰੇ ਕੋਲ ਨਾ ਛੱਲੀ ਦੇ ਦਾਣੇ ਹੈਗੇ ਸੀ, ਦਿਖਾਉਣੀ ਤੁਹਾਨੂੰ ਮੈਂ। ਇਹ ਮੰਮੀ ਗਏ ਸੀ ਇੱਕ ਦਿਨ ਮੰਡੀ, ਉੱਥੋਂ ਆਪਾਂ ਕਿੰਨਾ ਕੁਛ ਲਿਆਂਦਾ, ਤੇ ਉਦੋਂ ਦੇ ਨਾ ਮੱਕੀ ਦੇ ਦਾਣੇ ਕੱਢ ਕੇ ਰੱਖੇ ਸੀ, ਤੇ ਇਹਨਾਂ ਨੂੰ ਆਪਾਂ ਨਾ ਪਾਣੀ ਪਾਉਂਦੇ ਵਿੱਚ ਹੀ।
ਅੱਛਾ, ਉਹ ਕਰਨ ਲੱਗੇ ਜੇ। ਆਹ ਵੀ ਪਾ ਲਿਓ ਫਿਰ ਜਿਹੜਾ ਸਮਾਨ ਬਚਿਆ ਆਹ ਵਾਲਾ, ਜਿਹੜੇ ਟਮਾਟਰ ਟਮੂਟਰ ਜਿਹੜੇ ਪਏ ਆ, ਆਹ ਵੀ ਵਿੱਚੇ ਸੁੱਟ ਲਿਓ।
ਕਿਹੜਾ?
ਆ ਇਹ ਥੋੜੇ ਬਹੁਤੇ ਜਿਹੜੇ ਬਚੇ ਹੋਏ ਵਿੱਚ।
ਅੱਛਾ, ਇਹਨੂੰ ਮੈਂ ਦੋ ਕੁ ਨੂੰ ਲ- ਛਿੱਲੜਾਂ ਜਿਹੀਆਂ ਨੂੰ ਕੀ ਕਰਨਾ ਵੇ?
ਉਹੀ ਥੋੜਾ ਜਿਹਾ ਸਵਾਦ ਜਿਹਾ ਕਰਨ ਲਈ।
ਲ- ਅੱਛਾ, ਮੈਂ ਸਵਾਦ ਆਪਣਾ ਆਪ ਹੀ ਕਰ ਲੈਣਾ। ਤੇ ਪੀਜ਼ੇ ਸਾਨੂੰ ਵੀ ਖਾਣ ਨੂੰ ਮਿਲਣੇ ਆ।
ਪਤਾ ਨਹੀਂ, ਮੈਂ ਦੋ ਬਣਾਏ ਆ।
ਹਾਏ ਓਏ, ਮੈਂ ਦੋ ਬਣਾਏ ਆ।
ਆ ਜੀ ਆਪਣਾ ਪੀਜ਼ਾ।
ਤੇ ਇਹਨਾਂ ਨੂੰ ਹੁਣ ਗੈਸ ਔਨ ਕਰਕੇ ਤੇ ਇਹ ਜਿਹੜੇ ਮੱਕੀ ਦੇ ਦਾਣੇ ਆ, ਕੌਰਨ ਆ, ਇਹਨਾਂ ਨੂੰ ਜਿਹੜਾ ਆਪਾਂ ਬੋਇਲ ਕਰ ਲੈਂਦੇ ਆ ਤੇ ਫਿਰ ਬਣਾਉਂਦੇ ਆ ਇਹ ਤੋਂ ਕੁਛ ਖਾਣ ਪੀਣ ਲਈ। ਤੇ ਇੱਧਰ ਤੇ ਦੂਸਰਾ ਪੀਜ਼ਾ ਵੀ ਰੈਡੀ ਹੋ ਗਿਆ ਜੀ। ਆਏ ਹਾਏ ਹਾਏ ਹਾਏ, ਕਿਆ ਬਾਤ ਆ!
ਖੋਲ ਖੋਲ ਕਦੋਂ ਖਾਣ ਲਈ ਜੇ?
ਕਿਉਂ, ਉਹਨਾਂ ਨੇ ਖਾ ਜਾਣਾ ਵਿਚਾਰਿਆਂ ਨੇ। ਜਿਹੜਾ ਕੋਈ ਵੀਡੀਓ ਵੇਖੂਗਾ, ਤੇਰਾ ਕੀ ਇਰਾਦਾ ਉਹ ਖਾ ਜਾਊਗਾ?
ਨਹੀਂ, ਬਟ ਫਿਰ ਵੀ।
ਕੀ ਕੀ ਹੁੰਦਾ ਵੀ ਵਟ ਫਿਰ ਵੀ ਵੱਟ ਫਿਰ ਵੀ ਕੀ?
ਕੁਝ ਨਹੀਂ, ਬਸ ਹੋ ਗਿਆ।
ਐਡਾ ਜ਼ੋਰ ਲੱਗਣ ਡਿਆ ਆ। ਮੈਂ ਕਰਦਾ ਬੰਦ ਗੈਸ, ਹੋ ਗਿਆ ਵੀ।
ਕਰ ਦੋ, ਕਰ ਦੋ, ਕਰ ਦੋ।
ਇਹ ਭਾਈ ਸਾਹਿਬ, ਜਿਹੜਾ ਖਲਾਰਾ ਪਾਇਆ ਨਾ, ਇਹਨੂੰ ਚੁੱਕੋ।
ਆ ਬਸ ਇੰਨਾ ਖਿਲਾ ਰਹੀ ਹੈ, ਕੋਈ ਖਿਲਾਰਾ ਖੁਲਾਰਾ ਨਹੀਂ, ਬਸ ਹੋ ਗਿਆ।
ਨਾ ਨਾ, ਚੁੱਕ ਕੇ ਸਾਰਾ ਕੁਝ ਸਾਫ ਸੁਥਰਾ ਕਰਕੇ ਆਈ, ਇਦਾਂ ਨਾ ਆਈ।
ਪਤਾ ਕੀ ਕਰਨਾ ਹੋਰ।
ਇਹਨੂੰ ਬੋਇਲ ਕਰਨਾ, ਇਹਦਾ ਕੀ ਕਰਨਾ, ਇਹ ਬੋਇਲ ਆਪਣੇ ਆਪ ਹੁੰਦੀਆਂ ਰਹਿਣੀਆਂ, ਇੱਥੇ ਬਸ ਰੱਖੀਆਂ ਵਾ।
ਆ ਮੇਰਾ ਹੋ ਗਿਆ ਕੰਮ, ਮੈਂ ਨਾਲ ਬਾਹਰ ਨਾਲ ਬਣਾਉਂਦਾ ਆਪਣਾ।
ਆ ਤੁਹਾਡਾ ਹੋ ਗਿਆ ਕੰਮ।
ਮੈਂ ਬਣਾਉਣ ਲੱਗਾ ਦੁੱਧ।
ਅੱਛਾ, ਨਾਲ ਦੁੱਧ, ਕਿਆ ਬਾਤ ਹੈ।
ਹਾਂਜੀ। ਰਾੜਾ ਦਈਏ ਦੁੱਧ ਨੂੰ ਵਿੱਚ ਪਾਈਏ।
ਅੱਛਾ, ਬਹੁਤ ਹੀ ਵਧੀਆ। ਲਓ ਜੀ, ਇੱਕ ਪੀਸ ਮੈਂ ਵੀ ਮਾਰ ਲਿਆ ਵਿੱਚੋਂ, ਮੈਂ ਕਿਹਾ ਮੈਂ ਖਾਣੀ ਆ। ਹੂੰ ਹੂੰ ਬਹੁਤ ਹੀ ਵਧੀਆ।
ਪੱਕਾ।
ਹੂੰ
ਬਸ ਠੀਕ ਆ।
ਨਾਲੇ ਹੈਲਦੀ ਹੋ ਗਿਆ ਤੇ ਪੀਜ਼ੇ ਦਾ ਪੀਜ਼ਾ ਹੋ ਗਿਆ। ਕ੍ਰੇਵਿੰਗ ਹੁੰਦੀ ਹੋਣੀ ਤੈਨੂੰ ਪੀਜ਼ੇ ਦੀ? ਕ੍ਰੇਵਿੰਗ ਹੁੰਦੀ? ਸਾਵਲ ਤੇ ਕਹਿੰਦਾ ਮੈਨੂੰ ਕ੍ਰੇਵਿੰਗ ਹੋਣ ਡਈ ਆ। ਇਹ ਜਿਹੜਾ ਰੋਟੀ ਪੀਜ਼ਾ ਨਾ, ਇਹ ਤੇ ਸਾਡੇ ਘਰ ਬਣਦਾ ਹੀ ਰਹਿੰਦਾ ਹੈ। ਸਾਵਲ ਆਇਆ, ਉਹਨੇ ਬਣਾ ਲੈਣਾ, ਇਹ ਆਇਆ, ਇਹਨੇ ਬਣਾ ਲੈਣਾ।
ਲੱਗੀ ਮੈਂ ਲੱਗੀ ਭੁੱਖ
ਹੂੰ
ਤੇ ਮੈਂ ਵੇਖਣਾ ਇੱਕ ਬੰਦਾ ਮੁੰਡਾ ਉਹ ਬਣਾਉਣ ਡਿਆ ਸਟੇਕ।
ਹੂੰ ਕੀ?
ਮੀਟ।
ਕੀ?
ਮੀਟ ਬਣਾਉਣ ਡਿਆ ਜੀ।
ਆਏ ਹਾਏ ਹਾਏ ਹਾਏ।
ਫਿਰ ਮੈਂ ਰੀਲ ਸਕਰੋਲ ਕੀਤੀ।
ਹੂੰ
ਫਿਰ ਉਹਨੇ ਬਰਗਰ ਬਣਾਏ, ਸਮੋਸੇ ਬਣਾਏ, ਫਿਰ ਉਹਦਾ ਫਿਰ ਉਹਨੇ ਬਰੀਟੋ ਬਣਾਇਆ।
ਅੱਛਾ,
ਫਿਰ ਉਹਨੇ ਜਦੋਂ ਉਹਨੂੰ
ਬਰੀਟੋ ਤੋਂ ਚੇਤਾ ਆ ਗਿਆ ਵਿਆਹ ਬਣਾਉਣਾ।
ਫਿਰ ਉਹਨੇ ਫਿਰ ਉਹਨੇ ਉਹਨੂੰ ਕੀਤਾ ਸਬਜ਼ੀਆਂ ਪਾਈਆਂ।
ਹੂੰ ਹੂੰ
ਫਿਰ ਉਹਨੇ ਕੱਟਿਆ।
ਹੂੰ
ਫਿਰ ਮੈਂ ਆਇਆ ਯਾਰ ਬਣਾਈਏ, ਵਿਹਲੇ ਬੈਠੇ ਆ।
ਹੂੰ ਵਿਹਲੇ ਬੈਠੇ ਕੁਝ ਨਾ ਕੁਝ ਤੇ ਬਣਾਈਏ, ਕੁਝ ਨਾ ਕੁਝ ਤੇ ਖਾਣ ਨੂੰ ਮਿਲੇ। ਕਹਿੰਦਾ ਮੈਨੂੰ ਕਿਹਾ, ਮੈਂ ਕਿਹਾ ਵੀ ਮੈਂ ਤੇ ਹੁਣੇ ਅਜੇ ਫ੍ਰੀ ਹੋਈ ਆ, ਗਿਆਰਾਂ ਵਜੇ ਮੈਂ ਵਿਹਲੀ ਹੋਈ ਆ, ਸਵੇਰ ਦੀ ਰੋਟੀ ਖਾਧੀ ਅਜੇ। ਇਹਨੂੰ ਬੜੀ ਛੇਤੀ ਭੁੱਖ ਲੱਗਦੀ ਆ, ਇਹਨੇ ਦੋ ਕੁ ਘੰਟੇ ਬਾਅਦ ਕਹਿਣਾ ਕੁਛ ਬਣਾਈਏ।
ਯਾਰ, ਬੱਤੀ ਨਹੀਂ ਹੈਗੀ।
ਬੱਤੀ ਨਹੀਂ ਹੈਗੀ, ਫਿਰ ਹੁਣ ਕੀ ਕਰਨਾ?
ਉੱਤੇ ਲਾ ਦਾਂਗੇ।
ਹਾਂ,
ਇੱਕ ਮਿੰਟ ਹੀ ਲਾਣਾ।
ਇਹ ਇੰਨੀ ਲਾਈਟ ਲੈਂਦਾ ਨਾ ਜਿਹੜਾ ਤੇਰੀ ਆਪਣਾ, ਇਹਨੇ ਝੱਟ ਇਨਵਰਟਰ ਡੈਡ ਕਰ ਦੇਣਾ।
ਯਾਰ,
ਤੇ ਉਹ ਜਿਹੜਾ ਹੈਂਡ ਵਾਲਾ ਜਿਹੜਾ ਉਹ ਨਹੀਂ ਕਰਦੀ ਕੁਛ ਵੀ,
ਕਿਹੜੀ? ਹੂੰ।
ਜਿਹੜਾ ਮੇਰੇ ਜੋ ਖਰੀਦ ਕੇ ਲਿਆਂਦਾ ਸੀ।
ਯਾਰ, ਉਹ ਉਹਨਾਂ ਵੇਖਦਾ ਮੈਂ।
ਹਾਂ, ਉਹਦੇ ਨਾਲ ਹੋ ਜਾਣਾ। ਗਲਾਸ ਚ ਪਾ ਤੇ ਹੋ ਗਿਆ। ਨਾਲ ਇਹਨੇ ਕਾਫੀ ਦਾ ਚੰਗਾ ਵੱਡਾ ਮੱਗ ਭਰ ਕੇ ਪੀਣਾ ਹੁਣ ਵੇਖਿਆ। ਲਓ ਜੀ, ਕਰੇਵਿੰਗ ਇੰਨੀ ਕੁ ਹੋਣ ਡਈ ਆ, ਲਾਈਟ ਬੰਦ ਹੋ ਗਈ ਆ ਤੇ ਹੁਣ ਨਾ ਇੱਕ ਜੁਗਾੜ ਲੱਗਣ ਲੱਗਾ ਆ। ਇਹ 'ਚ ਕੌਫੀ ਪਾ ਲਈ ਆ, ਖੰਡ ਪਾ ਲਈ ਨਾਲ।
ਹੂੰ। ਟੇਢਾ ਹੀ ਹੋ ਗਿਆ ਇਹ।
ਖਾਣ ਲਈ ਇਹੋ ਇਹੋ ਜਿਹੇ ਕੰਮ ਹੋ ਜਾਂਦੇ ਨੇ। ਹੂੰ, ਕਿਉਂ?
ਹੂੰ, ਯਾਰ।
ਲਓ ਜੀ, ਆਹ ਵੀ ਇੱਕ ਤਰੀਕਾ ਹੈਗਾ ਜੇ, ਕਿਉਂਕਿ ਇਸ ਤੋਂ ਥੋੜੀ ਜ਼ਿਆਦਾ ਪਾਈ ਨਾ ਇਹਨੇ। ਆਹ ਵੇ ਨਵਾਂ ਤਰੀਕਾ ਵੇਖ ਲਓ ਕੌਫੀ ਬਣਾਉਣ ਦਾ, ਐਦਾਂ ਕਿਸੇ ਨੇ ਨਹੀਂ ਬਣਾਈ ਹੋਣੀ। ਹਾਂ, ਡੁੱਲਦੀ ਜਾਂਦੀ ਬਾਹਰ ਥੋੜੇ ਘੱਟ, ਜਾਂ ਤਾਂ ਇਹਨੂੰ ਮੈਨੂੰ ਲੱਗਦਾ ਪ੍ਰੈਸ ਨਹੀਂ ਹੋਇਆ ਚੰਗੀ ਤਰ੍ਹਾਂ।
ਪ੍ਰੈਸ ਹੋਇਆ, ਪਰ ਉਹ ਚਲੋ ਲੀਕ ਤੇ ਹੋਣਾ ਹੀ ਆ। ਇਹ ਵਿਚਾਰਾ ਹੁੰਦਾ ਵਾ ਉਹਦੇ ਲਈ।
ਹਾਏ ਹਾਏ, ਬਸ ਜਾਂ ਘੱਟ ਪਾਉਣਾ ਸੀ ਥੱਲਾ ਨਾ। ਲਓ ਜੀ, ਲੈ ਕਿਆ ਬਾਤ ਹੈ, ਕੌਫੀ ਬਣਾ ਕੇ ਲਈ ਕਿ ਕਾਫੀ ਲਵਰ, ਕਿਆ ਬਾਤ ਹੈ।
ਜ਼ਿਆਦਾ ਹੋ ਗਿਆ ਮੈਨੂੰ ਲੱਗਦਾ, ਕਾਫੀ ਜ਼ਿਆਦਾ ਦੁੱਧ ਹੋ ਗਿਆ।
ਕੀ ਹੋ ਗਿਆ? ਜ਼ਿਆਦਾ ਹੋ ਗਿਆ।
ਹੂੰ।
ਇਹਦੀ ਸਪੈਸ਼ਲ ਗਲਾਸ ਨਾ ਮੱਗ ਜੀ ਕੌਫੀ ਪੀਣ ਲਈ ਰੱਖੇ ਆ। ਤੇ ਮੈਨੂੰ ਇਹਨਾਂ ਤੋਂ ਇੰਨਾ ਖਤਰਾ ਰਹਿੰਦਾ ਨਾ ਸਟ੍ਰੋ ਤੋਂ ਵੀ ਇਹ ਕੱਚ ਦੀਆਂ ਆ ਤੇ ਟੁੱਟ ਜਾਣੀਆਂ। ਸਵੇਰ ਇਹਨਾਂ ਸਾਵਲ ਨੇ ਤੇ ਵਰੁਣ ਨੇ ਜਦੋਂ ਵੀ ਕੌਫੀ ਪੀਣੀ ਇਹਦੇ 'ਚ ਹੀ ਪੀਣੀ ਆ। ਕਹਿੰਦਾ ਕੀ ਗੱਲ ਗੈਸਟ ਹੀ ਪੀ ਸਕਦੇ, ਇਹੀ ਨਹੀਂ ਪੀ ਸਕਦੇ। ਇਹ ਜਦੋਂ ਦੇ ਲਿਆਂਦੇ ਇਹੀ ਦੋਵੇਂ ਯੂਜ਼ ਕਰਦੇ ਆ। ਲਓ ਜੀ, ਆਪਣਾ ਜੁਗਾੜ ਕਰ ਲਿਆ ਇਹਨੇ ਤੇ ਖਲਾਰਾ ਇਹ ਬੜਾ ਪਾਇਆ ਹੈ,
ਹੂੰ।
ਕੀ ਕਰੀਏ। ਇੰਝ ਵੀ ਕੌਫੀ ਬਣ ਜਾਂਦੀ ਜੀ, ਇਸ ਤਰ੍ਹਾਂ ਹੀ ਇਸ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਜੇ ਕੌਫੀ।
ਵਧੀਆ ਬਣੀ ਆ। ਵਧੀਆ ਬਣੀ ਕਾਫੀ।
ਅੱਛਾ,
ਹੂੰ।
ਹੂੰ, ਲਓ ਜੀ, ਖਾ ਲਓ ਤੁਸੀਂ ਵੀ ਪੀਜ਼ਾ। ਨਿਆਣੇ ਵੇਖ ਲਓ ਆਪਣਾ ਬੰਦੋਬਸਤ ਕਰ ਹੀ ਲੈਂਦੇ। ਇਹ ਸੁੱਖ ਹੈਗਾ ਮੈਨੂੰ ਆਪਣੇ ਬੱਚਿਆਂ ਦਾ ਕਿ ਦੋਵੇਂ ਆਪਣੇ ਖਾਣ ਪੀਣ ਦਾ ਨਾ ਅਰੇਂਜਮੈਂਟ ਕਰ ਲੈਂਦੇ ਆ। ਮੈਂ ਇੱਕ ਵਾਰੀ ਨਾ ਕੀਤੀ ਆ ਨਾ ਵੀ ਮੈਂ ਕੁਛ ਨਹੀਂ ਹੁਣ ਕਰਨਾ, ਕਿਉਂਕਿ ਮੈਂ ਹੁਣੇ ਅਜੇ ਵਿਹਲੀ ਹੋਈ ਸੀ, ਥੋੜ੍ਹਾ ਹੋਰ ਵੀ ਕੰਮ ਕੀਤਾ। ਤੇ ਇਹ ਭਾਜੀ ਨਾਲੇ ਗਰਮੀ ਬੜੀ, ਮੈਂ ਕਿਹਾ ਕੋਈ ਠੰਡਾ ਮੌਸਮ ਹੋਵੇ ਮੈਂ ਕੁਛ ਹੋਰ ਬਣਾ ਦਾਂ। ਪਕੌੜੇ ਇਹਨੂੰ ਪਸੰਦ ਨਹੀਂ ਹੈਗੀ, ਪਰ ਇਹਨੇ ਆਪਣਾ ਲਾ ਜੁਗਾੜ ਲਾ ਹੀ ਲਿਆ ਤੇ ਆਪਣੇ ਲਈ ਖਾਣ ਪੀਣ ਲਈ ਇਹਨੇ ਬਣਾ ਹੀ ਲਿਆ ਸਾਰਾ ਕੁਝ।
ਹੁਣ ਇਹਨੇ ਮਜ਼ੇ ਲੈਣੇ ਬਹਿ ਕੇ ਇੱਥੇ, ਨਾਲ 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 ਫੋਨ ਤੇ ਨਾਲ ਨਾਲ ਕੌਫੀ ਇੰਜੋਏ ਕਰਨੀ ਆ ਤੇ ਨਾਲ ਆਪਣਾ ਰੋਟੀ ਪੀਜ਼ਾ ਖਾਊਗਾ। ਤੇ ਜੇ ਕਿਤੇ ਸਾਵਲ ਨੂੰ ਪਤਾ ਲੱਗ ਗਿਆ ਤਾਂ ਉਹਨੇ ਵੀ ਆਖਣਾ ਹੁਣ ਮੈਨੂੰ ਵੀ ਇਹੀ ਚਾਹੀਦਾ, ਇਹੀ ਬਣਾਓ, ਇਹੀ ਖਾਣਾ ਹੈ। ਆਜੋ ਮਹਾਰਾਜ, ਲੈ ਲਓ। ਅੱਛਾ, ਹੁਣ ਕਿਚਨ ਸੰਭਾਲਣ ਡਿਆ, ਕਿਉਂਕਿ ਕਿਚਨ 'ਚ ਇਹਨੇ ਨਾ ਬੜਾ ਖਲਾਰਾ ਪਾਤਾ। ਮੈਂ ਕਿਹਾ ਹੁਣ ਸਾਰੀ ਕੰਪਲੀਟ ਕਰਕੇ ਆ। ਤੋ ਮੈਨੂੰ ਲੱਗਦਾ ਸਾਰਿਆਂ ਦੇ ਬੱਚੇ ਇਸ ਤਰ੍ਹਾਂ ਆਪਣੇ ਆਪਣਾ ਖਾਣ ਪੀਣ ਦਾ ਕੋਈ ਨਾ ਕੋਈ ਜੁਗਾੜ ਤੇ ਲੱਭ ਹੀ ਲੈਂਦੇ ਹੋਣੇ, ਲਾ ਹੀ ਲੈਂਦੇ ਹੋਣੇ ਆ। ਮੇਰੇ ਵਾਲੇ ਤਾਂ ਲਾ ਲੈਂਦੇ ਆ ਬਈ, ਇਹਨਾਂ ਨੂੰ ਬਸ ਸਮਾਨ ਚਾਹੀਦਾ ਕਿ ਘਰ 'ਚ ਕੁਛ ਹੈਗਾ ਆ ਤੇ ਬਸ ਫਿਰ ਇਹਨਾਂ ਨੇ ਬਣਾ ਲੈਣਾ। ਵੈਸੇ ਚੀਜ਼ ਖਾਣਾ ਵੀ ਕਹਿੰਦੇ ਇੰਨਾ ਵਧੀਆ ਨਹੀਂ ਹੁੰਦਾ, ਪਰ ਕੀ ਕਰੀਏ ਹੁਣ, ਬੱਚੇ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਚੀਜ਼ ਚਾਹੀਦਾ ਚਾਹੀਦਾ। ਦੋਨਾਂ ਨੂੰ, ਦੋਨੇ ਬੜਾ ਪਸੰਦ ਕਰਦੇ ਚੀਜ਼। ਕਿਉਂ? Cheese lover, cheese lover and coffee lover. ਆਓ ਮਾਰੋ, ਖਾਓ ਹੁਣ। ਆਹ ਆਨੰਦ।
ਮੈਂ ਕਿਹਾ ਕੋਈ ਉੱਤੇ ਦੀ ਚੀਜ਼ ਨਹੀਂ ਹੈਗੀ।
ਅੱਛਾ, ਇਸ ਤੋਂ ਉੱਤੇ ਦੀ ਚੀਜ਼ ਨਹੀਂ ਹੈਗੀ।
ਆਹਾ।
ਆਹ ਲਓ ਨਜ਼ਾਰੇ ਵੀ। ਆਹਾ।